ਹਾਂਜੀ, ਅਸਲਾਮ ਅਲੈਕੁਮ ਸਾਥੀਓ। ਸਾਥੀਓ, ਐਤਕੀ ਬਾਰਿਸ਼ਾਂ ਜ਼ਿਆਦਾ ਹੋ ਰਹੀਆਂ ਨੇ, ਅੱਜ ਫੇਰ ਮੀਂਹ ਆ ਗਿਆ ਮਾਲੇਰਕੋਟਲੇ। ਤਕਰੀਬਨ 5:15 ਵਜੇ ਦਾ ਮੀਂਹ ਪੈ ਰਿਹਾ ਜੀ ਅੱਜ ਫੇਰ। ਆਹ ਦਿਖਾਉਣੇ ਆ ਤੁਹਾਨੂੰ, ਗੋਭੀਆਂ ਤਾਂ ਪਹਿਲਾਂ ਵੀ ਖਾਸੀਆਂ ਮਰ ਗਈਆਂ ਤੀਆਂ ਜੀ। ਹੁਣ ਫੇਰ ਦੇਖੋ ਲਾ, ਜਿੱਧਰ ਨੂੰ ਦੇਖੋ ਪਾਣੀਓ ਪਾਣੀ ਆ, ਡੱਕੀਆਂ ਪਈਆਂ ਨੇ ਜੀ ਗੋਭੀਆਂ, ਪਨੀਰੀਆਂ। ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਜੀ। 5:15 ਵਜੇ ਦਾ ਮੀਂਹ ਪੈ ਰਿਹਾ ਜੀ ਮਲੇਰਕੋਟਲੇ। ਆਹ ਦੇਖੋ, ਨਾਲੇ ਮੇਰਾ ਗੋਭੀਆਂ ਦਾ ਪਾਣੀ ਤੋੜਿਆ ਵੀ ਹੋਇਆ ਹੈ, ਫੇਰ ਵੀ ਖਾਲਾਂ ਡੱਕੀਆਂ ਪਈਆਂ ਨੇ। ਆਹ ਦੇਖ ਲਓ, ਪਹਿਲਾਂ ਗੋਭੀਆਂ ਮਰ ਗਈਆਂ ਖਾਸੀਆਂ, ਤਕਰੀਬਨ ਅੱਧ ਪਚੱਧ ਮਰ ਗਿਆ, ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਹੁਣ ਅੱਜ ਕੰਮ ਕਰ ਦੂ ਅੱਲਾ ਮੀਆਂ। ਆਹ ਦੇਖ ਲਓ, ਬਹੁਤ ਬਾਰਿਸ਼ ਹੋ ਰਹੀ ਆ ਜੀ, ਡੱਕੀਆਂ ਪਈਆਂ ਨੇ ਖਾਲਾਂ। ਹੁਣ ਅੰਦਰ ਬੈਠੇ ਆ ਜੀ, ਨਾ ਤਾਂ ਕੋਈ ਕੰਮ ਚੱਲਦਾ ਹੈ, ਨਾ ਬਾਹਰ ਨਿਕਲ ਜੋਗੇ ਆ, ਬਾਹਰ ਨਿਕਲਦੇ ਆ ਭਿੱਜਦੇ ਆ, ਤੇ ਗਾਰੇ 'ਚ ਕੰਮ ਵੀ ਕੋਈ ਹੋਣਾ ਨਹੀਂ। ਤੇ ਇੱਕ ਆਪਾਂ ਮੰਡੀ ਬਾਰੇ ਦੱਸ ਦਿੰਦੇ ਆ, ਸਾਥੀ ਆਪਣੇ ਉਡੀਕਦੇ ਹੋਣਗੇ ਵੀਡੀਓ ਵੀ ਸਬਜ਼ੀ ਦੀ ਵੀਡੀਓ ਨਹੀਂ ਪਾਉਂਦਾ। ਹੁਣ ਜੀ ਇੱਕ ਤਾਂ ਸੀਜ਼ਨ ਨਹੀਂ ਹੈਗਾ, ਹੁਣ ਸੀਜ਼ਨ ਹੈਗਾ ਆਫ। ਹੁਣ ਨਾ ਤਾਂ ਸਬਜ਼ੀ ਉਹ ਜ਼ਿਆਦਾ ਮੰਡੀ ਦੇ ਵਿੱਚ ਆਉਂਦੀ ਹੈ, ਹੁਣ ਮੰਡੀ 'ਚ ਸਬਜ਼ੀ ਆਉਂਦੀ ਨਹੀਂ ਹੈਗੀ। ਮੰਨ ਲਓ ਜੇ ਇੱਕ ਦੋ ਚਾਰ ਗੱਡੀਆਂ ਆਉਂਦੀਆਂ ਵੀ ਨੇ ਕੋਈ, ਉਹ ਬਾਹਰਲਾ ਸੌਦਾ ਆਉਂਦਾ, ਲੋਕਲ ਸੌਦਾ ਤਾਂ ਤਕਰੀਬਨ ਹੈ ਨਹੀਂ। ਲੋਕਲ ਸੌਦਾ ਤਾਂ ਪਾਲਕ ਨੇ ਜੀ, ਉਹ ਵੀ ਖਰਾਬ ਹੋ ਗਏ, ਜਾਂ ਮਾੜੀ ਮੋਟੀ ਮੂਲੀ ਆ, ਉਹ ਵੀ ਮਰ ਮੁਰ ਗਈ ਮੀਂਹ ਦੇ ਵਿੱਚ। ਇਸ ਕਰਕੇ ਹੁਣ ਆਪਾਂ ਮੰਡੀ ਘੱਟ ਜਾਂਦੇ ਹਾਂ। ਹਫ਼ਤੇ ਇੱਕ ਬਾਅਦ ਤੁਹਾਨੂੰ ਹਫ਼ਤੇ 'ਚ ਇੱਕ ਅੱਧੀ ਵੀਡੀਓ ਦਿਆ ਕਰਾਂਗੇ। ਬਾਕੀ ਦਾ ਜਦ ਮੂਹਰੇ ਸੀਜ਼ਨ ਚੱਲ ਪਊ ਨਾ, ਫਿਰ ਆਪਾਂ ਤੁਹਾਨੂੰ ਡੇਲੀ ਵੀਡੀਓ ਦਿਆ ਕਰਾਂਗੇ। ਚੈਨਲ ਨੂੰ ਫੋਲੋ ਕਰ ਲਿਓ, ਜਿਹੜੇ YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਤੇ ਇਸ ਕਰਕੇ ਨਹੀਂ ਆਪਾਂ ਵੀਡੀਓ ਪਾਉਂਦੇ ਵੀ ਹੁਣ ਸੀਜ਼ਨ ਵੀ ਨਹੀਂ ਹੈਗਾ ਤੇ ਆਪਾਂ ਜਾਂਦੇ ਵੀ ਨਹੀਂ। ਤੇ ਬਾਕੀ ਸਾਥੀਓ, ਮੈਂ ਆਪ ਖੇਤੀ ਕਰਦਾ ਜੀ, ਖੇਤ ਲੇਬਰ ਲੱਗੀ ਹੁੰਦੀ ਆ। ਦੇਖੋ ਹੁਣ ਖੇਤ ਦੇ ਵਿੱਚੋਂ ਲੇਬਰ ਦੇ ਵਿੱਚੋਂ ਕੰਮ ਛੱਡ ਕੇ ਜਾਣਾ ਥੋੜ੍ਹਾ ਜਿਹਾ ਮੰਡੀ ਦਾ ਔਖਾ। ਮੰਨ ਲਓ ਆਪਾਂ ਮੰਡੀ ਦਾ ਜੇ ਗੇੜਾ ਵੀ ਖਾ ਕੇ ਆਉਣੇ ਆ, ਘੱਟੋ ਘੱਟ 2-2.5 ਘੰਟੇ ਫੁੱਟ ਜਾਂਦੇ ਆ। ਇਸ ਕਰਕੇ ਹੁਣ ਆਪਾਂ ਜਾਂਦੇ ਨਹੀਂ। ਕੋਈ ਨਾ, ਆਪਣਾ ਮੂਹਰੇ ਆ ਮਹੀਨੇ ਕੁ ਤੱਕ ਖੀਰੇ ਖੂਰੇ ਚੱਲ ਪੈਣਗੇ, ਖੀਰਾ ਲਾਇਆ ਹੋਇਆ ਸੀਟ ਵਾਲਾ, ਉਹ ਚੱਲ ਪਊ, ਫਿਰ ਆਪਾਂ ਮੰਡੀ ਜਾਇਆ ਕਰਾਂਗੇ। ਗੋਭੀਆਂ ਮੂਹਰੇ ਚੱਲਣਗੀਆਂ, ਰੱਬ ਦਊਗਾ ਹੀ ਪੈਸੇ ਐਂ ਤਾਂ ਚਾਰ, ਜਾਂ ਸਬਜ਼ੀਆਂ ਹੋਣਗੀਆਂ ਮੰਡੀ ਜਾਇਆ ਕਰਾਂਗੇ ਆਪਾਂ, ਤੁਹਾਨੂੰ ਡੇਲੀ ਫਿਰ ਵੀਡੀਓ ਦਿਆ ਕਰਾਂਗੇ। ਹੁਣ ਇਸ ਕਰਕੇ ਨਹੀਂ ਜਾਂਦੇ ਹੈਗੇ ਵੀ ਹੁਣ ਸਬਜ਼ੀ ਹੈ ਨਹੀਂ। ਹਫ਼ਤੇ 'ਚ ਇੱਕ ਦਿਨ ਤਾਂ ਗੇੜਾ ਜ਼ਰੂਰ ਮਾਰਿਆ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ ਵੀ ਆਹ ਰੇਟ ਚੱਲਦਾ ਅੰਦਾਜ਼ਾ ਜਿਹਾ। ਬਾਕੀ ਜਦੋਂ ਮੂਹਰੇ ਸੀਜ਼ਨ ਚੱਲ ਪਿਆ, ਫਿਰ ਤੁਹਾਨੂੰ ਡੇਲੀ ਵੀਡੀਓ ਦਿਆ ਕਰਾਂਗੇ। ਚੈਨਲ ਨੂੰ ਫੋਲੋ ਕਰਿਓ ਤੇ ਇੱਕ ਆਪਣੀ ਵੀਡੀਓ ਨੂੰ ਥੋੜ੍ਹਾ ਵੱਧ ਤੋਂ ਵੱਧ ਦੇਖੋ YouTube ਤੇ। ਆਪਣਾ ਅਜੇ ਵਾਚ ਟਾਈਮ ਵੀ ਨਹੀਂ ਪੂਰਾ ਹੋਇਆ, ਥੋੜ੍ਹਾ ਵਾਚ ਟਾਈਮ ਪੂਰਾ ਹੋ ਜੂ। YouTube ਤੇ ਨਾ ਦੋ ਦੋ ਤਿੰਨ ਤਿੰਨ ਵਾਰ ਵੀਡੀਓ ਨੂੰ ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਓਕੇ। ਸਾਥੀਓ, ਇੱਕ ਆਪਾਂ ਕੱਲ੍ਹ ਵੀਡੀਓ ਪਾਈ ਤੀ ਜੀ, ਉਹ ਖਲੀਲ ਪਨੀਰੀ ਫਾਰਮ ਵਾਲੇ ਆਪਾਂ ਟਰੇਆਂ ਭਰਦੇ ਦਿਖਾਏ ਸੀਗੇ ਵੀ ਆਹ ਕਰੇਲੇ ਦਾ ਬੀਜ ਟਰੇਆਂ ਦੇ ਵਿੱਚ ਭਰਦੇ ਨੇ, ਜਿੱਥੇ ਛਿੱਦਾ ਹੋਊਗਾ ਫਿਰ ਉੱਥੇ ਬੀਜ ਲੱਗ ਜਾਊਗਾ। ਫਿਰ ਵਿੱਚ ਇੱਕ ਦੋ ਵੀਰਾਂ ਨੇ ਨਾ ਆਪਾਂ ਨੂੰ ਐਂ ਪੁੱਛਿਆ ਸੀ, ਕਹਿੰਦੇ ਉਹ ਪੁੜੀ ਦੀ ਫੋਟੋ ਦਿਖਾ ਦਿਓ।
ਵੀ ਕਿਹੜਾ ਬੀ ਹੈ। ਇਹ ਪ੍ਰਗਤੀ ਬੀ ਹੈ ਜੀ ਇਹ। ਆ ਦੇਖੋ, ਪੁੜੀ ਦਿਖਾਉਣੇ ਆਪਾਂ ਤੁਹਾਨੂੰ ਵੀਡੀਓ 'ਚ। ਈਸਟ ਵੈਸਟ ਸੀਡ ਹੈ ਜੀ ਇਹ, ਇੰਟਰਨੈਸ਼ਨਲ ਈਸਟ ਵੈਸਟ ਦਾ ਪ੍ਰਗਤੀ 065 F1 ਇਹ ਬੀ ਹੈ ਜੀ। ਇਹ ਇਹਨਾਂ ਨੇ ਟਰੇਆਂ ਦੇ ਵਿੱਚ ਭਰਿਆ। ਇਹ ਪਹਿਲਾਂ ਵੀ ਇਹੀ ਬੀ ਲਾਇਆ ਹੋਇਆ ਸੀ ਇਹਨਾਂ ਦਾ ਖੇਤ ਦੇ ਵਿੱਚ, ਉਹ ਬੜੀ ਜਿਹੜੀ ਪਿਛਲੀ ਬਾਰਿਸ਼ ਬੜੀ ਹੋ ਗਈ ਸੀ ਨਾ, ਉਹਦੇ 'ਚ ਮਰ ਗਿਆ ਸੀਗਾ, ਫਿਰ ਛਿੱਦਾ ਰਹਿ ਗਿਆ ਸੀ। ਇਸ ਕਰਕੇ ਹੁਣ ਟਰੇਆਂ ਭਰੀਆਂ ਨੇ ਵੀ ਟਰੇਆਂ 'ਚ ਛੇਤੀ ਤਿਆਰ ਹੋ ਜਾਊਗਾ, ਫਿਰ ਲਾ ਲੈਣਗੇ ਉੱਥੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।